ਤੇ ਭਾਜੀ, ਤੁਸੀਂ ਨਾਭੀ ਵੈਦਾ ਵਰਤਿਆ ਜੀ?
ਹਾਂਜੀ।
ਅੱਜ ਤੁਸੀਂ ਦੁਬਾਰਾ ਲੈਣ ਆਏ ਆ ਤੇਲ।
ਹਾਂਜੀ।
ਤੁਹਾਨੂੰ ਜਿਹੜਾ ਪਹਿਲਾਂ ਤੁਸੀਂ ਤੇਲ ਵਰਤਿਆ ਹੈ, ਤੁਹਾਨੂੰ ਉਹਦੇ ਨਾਲ ਕੀ ਬੈਨੀਫਿਟ ਹੋਇਆ? ਪਹਿਲਾਂ ਆਪਣਾ ਨਾਮ, ਐਡਰੈਸ ਦੱਸ ਦਿਓ, ਤੁਸੀਂ ਕਿੱਥੋਂ ਹੋ, ਕਿਹੜਾ ਏਰੀਆ ਤੁਹਾਡਾ, ਕਿਹੜਾ ਪਿੰਡ ਹੈ?
ਠੀਕ ਹੈ।
ਤੇ ਕੀ ਕੰਮ ਕਰਦੇ ਹੋ?
ਠੀਕ ਹੈ। ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਜੀ।
ਮੈਂ ਅੰਮ੍ਰਿਤਸਰ ਤੋਂ ਆਇਆ ਔਰ ਮੈਂ ਬੈਂਕ 'ਚ ਕੰਮ ਕਰਦਾ ਐਜ਼ ਏ ਮੈਨੇਜਰ।
ਜੀ।
ਮੈਂ ਨਾਭੀ ਵੈਦਾ ਅੱਜ ਤੋਂ 8 ਮਹੀਨੇ ਪਹਿਲਾਂ ਯੂਜ਼ ਕਰਨਾ ਸ਼ੁਰੂ ਕੀਤਾ ਸੀ।
ਜੀ।
ਇਹਦੇ ਨਾਲ ਮੈਨੂੰ ਇੱਕ ਤਾਂ ਖਰਾਟੇ ਬਹੁਤ ਤੇਜ਼ ਆਉਂਦੇ ਸੀ।
ਓਕੇ।
ਮੈਂ ਇਸ ਕਮਰੇ ਸੁੱਤਾ, ਨਾਲ ਦੇ ਕਮਰੇ ਸੌਂ ਨਹੀਂ ਸਕਦੇ, ਇੰਨੇ ਲੰਮੇ ਖਰਾਟੇ ਮਾਰਦਾ ਸੀ।
ਅੱਛਾ ਜੀ।
ਇੱਕ ਤਾਂ ਮੇਰੇ ਖਰਾਟੇ ਬਹੁਤ ਵਧੀਆ ਠੀਕ ਹੋਏ ਆ।
ਜੀ।
ਇੱਕ ਮੈਨੂੰ ਮਾਈਗਰੇਨ ਦੀ ਪ੍ਰੋਬਲਮ ਸੀ ਬਹੁਤ ਜ਼ਬਰਦਸਤ, ਉਹ ਠੀਕ ਹੋਈ ਆ। ਇੱਕ ਮੇਰੇ ਵਾਲ ਬੜੇ ਝੜਦੇ ਸੀ, ਸਿਰ 'ਚ ਗੰਜ ਪੈ ਗਈ ਸੀ, ਵਾਲਾਂ ਦੀ ਗਰੋਥ ਘਟ ਗਈ ਸੀ।
ਓਕੇ।
ਤੇ ਉਹ ਤਿੰਨੇ ਬਿਮਾਰੀਆਂ ਜਿਹੜੀਆਂ ਬੜੀਆਂ ਬੜੀਆਂ ਇੱਕਦਮ ਠੀਕ ਹੋ ਗਈਆਂ।
ਓਕੇ, ਚਲੋ। ਤੇ ਆਪਣਾ ਅੰਮ੍ਰਿਤਸਰ ਕਿਹੜਾ ਏਰੀਆ ਜੀ?
ਮੇਰਾ ਮਾਲ ਮੰਡੀ ਪੈਂਦਾ ਜੀ ਅੰਮ੍ਰਿਤਸਰ, ਆਪੋਜ਼ਿਟ ਜਹਾਜ਼ਗੜ੍ਹ।
ਓਕੇ, ਠੀਕ ਹੈ। ਤੇ ਇਸ ਤੋਂ ਇਲਾਵਾ ਤੁਸੀਂ ਤੇਲ ਬਾਰੇ ਹੋਰ ਦਰਸ਼ਕਾਂ ਨੂੰ ਸਾਡਿਆਂ ਨੂੰ ਕੀ ਕਹਿਣਾ ਚਾਹੁੰਦੇ? ਇਹ ਜਿਹੜਾ ਨਾਭੀ ਵੈਦਾ ਅਰਕ ਹੈ, ਕਿਆ ਹਰ ਬੰਦੇ ਨੂੰ ਇਹ ਯੂਜ਼ ਕਰਨੇ ਚਾਹੀਦਾ ਹੈ ਜਾਂ ਨਹੀਂ?
ਜੀ ਹਾਂ, ਇਹ ਹਰ ਇੱਕ ਬੰਦੇ ਯੂਜ਼ ਕਰਨਾ ਚਾਹੀਦਾ। ਇਹਦੇ ਰਿਜ਼ਲਟ ਬਹੁਤ ਵਧੀਆ ਹੈਗੇ ਨੇ। ਇਹ ਯੂਜ਼ ਕਰਨ ਨਾਲ ਇੱਕ ਤਾਂ ਬੰਦੇ ਵਿੱਚ ਐਨਰਜੀ ਆਉਂਦੀ ਆ, ਪੋਜ਼ਿਟਿਵਿਟੀ ਬਹੁਤ ਜ਼ਿਆਦਾ ਆਉਂਦੀ ਹੈ ਤੇਲ ਵਰਤਣ ਨਾਲ। ਜਿਹੜੀਆਂ ਬਿਮਾਰੀਆਂ ਆਟੋਮੈਟਿਕ ਬੰਦੇ ਨੂੰ ਮਹਿਸੂਸ ਹੋਣਾ ਵੀ ਇਹ ਮੇਰੀਆਂ ਦੂਰ ਹੋ ਰਹੀਆਂ ਨੇ।
ਬਿਲਕੁਲ। ਤੇ ਇਹ ਵੈਸੇ ਤੁਹਾਨੂੰ ਪਤਾ ਕਿੱਦਾਂ ਲੱਗਿਆ ਸੀ ਨਾਭੀ ਵੈਦਾ ਬਾਰੇ? ਕਿਸੇ ਪੇਸ਼ੈਂਟ ਨੇ ਨੰਬਰ ਦਿੱਤਾ ਸੀ?
ਇਹ ਮੈਂ ਫੇਸਬੁੱਕ ਤੋਂ ਵੇਖਿਆ ਸੀ, ਫੇਸਬੁੱਕ ਤੇ ਐਡ ਵੇਖੀ ਸੀ, ਉਸ ਤੋਂ ਬਾਅਦ ਮੈਂ ਤੁਹਾਨੂੰ ਅਪਰੋਚ ਕੀਤੀ ਸੀ।
ਓਕੇ, ਸਾਡੇ ਕਿਸੇ ਪੇਸ਼ੈਂਟ ਦੀ ਇੰਟਰਵਿਊ ਸੁਣੀ ਸੀ?
ਹਾਂਜੀ, ਹਾਂਜੀ।
ਜਿੱਦਾਂ ਅੱਜ ਇੰਟਰਵਿਊ ਤੁਹਾਡੀ ਹੋ ਰਹੀ ਹੈ।
ਬਿਲਕੁਲ ਜੀ, ਬਿਲਕੁਲ।
ਜੇਕਰ ਤੁਹਾਡੇ ਵੀ ਜਾਣ ਪਛਾਣ ਵਾਲੇ ਬਹੁਤ ਐਸੇ ਹੋਣਗੇ ਜਿਹੜੇ ਤੁਹਾਡੀ ਵੀਡੀਓ ਦੇਖ ਕੇ ਵੀ ਤੁਹਾਨੂੰ ਕਾਲ ਕਰਨਗੇ।
ਐਕਚੁਅਲੀ ਸਾਡੇ ਮਾਤਾ ਜੀ ਲੈਣ ਆਏ, ਮੈਂ ਨਹੀਂ ਲੈਣ ਆਇਆ।
ਅੱਛਾ ਜੀ।
ਇਹ ਆਪਣੇ ਵਾਸਤੇ ਲੈਣ ਆਏ, ਇਹਨਾਂ ਤੋਂ ਲੈ ਕੇ ਮੈਂ ਪਾਉਂਦਾ ਰਿਹਾ।
ਅੱਛਾ ਜੀ।
ਇਹਨਾਂ ਦੀ ਪਤਾ ਨਹੀਂ ਠੀਕ ਹੋਈ ਹੋਈ ਨਹੀਂ ਮੇਰੀ, ਬਟ ਮੇਰੀ ਠੀਕ ਹੋ ਗਈ ਹੈ।
ਓਕੇ, ਓਕੇ, ਠੀਕ ਹੈ। ਤੇ ਆ ਭਾਜੀ ਉਹਨਾਂ ਨੇ ਤੁਹਾਨੂੰ ਦੱਸਿਆ ਹੈ, ਤੇ ਭਾਜੀ ਹੁਣੇ ਬੈਂਕ ਵਿੱਚ ਮੈਨੇਜਰ ਨੇ ਤੇ ਅੱਜ ਬੰਗਾ ਜ਼ਿਲ੍ਹਾ ਨਵਾਂ ਸ਼ਹਿਰ ਸਾਡੇ ਸੈਂਟਰ ਦੁਬਾਰਾ ਤੇਲ ਲੈਣ ਪਹੁੰਚੇ ਨੇ। ਇਹ ਨਾਭੀ ਵੈਦਾ ਉਹੀ ਅਰਕ ਨੇ ਜਿਹੜੇ ਅਲੱਗ-ਅਲੱਗ 30 ਤੋਂ 35 ਬਿਮਾਰੀਆਂ ਤੇ ਬਹੁਤ ਜ਼ਬਰਦਸਤ ਫਾਇਦੇ ਹੋ ਰਹੇ ਆ। ਤੇ ਸਾਰੇ Nabhi Vaida Ayurvedic Centre ਦਾ ਜਿਹੜਾ ਪੇਜ ਹੈ, ਉਹਨੂੰ ਵੀ ਫੋਲੋ ਕਰ ਲਓ, ਤਾਂ ਜੋ ਤੁਹਾਨੂੰ ਜਿਹੜੀ ਹੋਰ ਵੀ ਪੇਸ਼ੈਂਟ ਦੀ ਵੀਡੀਓ ਨੇ ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੰਨੇ ਕਹਿੰਦੇ ਹੋਏ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫਿਰ ਨਮਸਕਾਰ, ਸਤਿ ਸ਼੍ਰੀ ਅਕਾਲ, ਧੰਨਵਾਦ।